ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ morning. I hope ਤੁਸੀਂ ਸਾਰੇ ਜਣੇ ਹੈਪੀ ਐਂਡ ਬਲੈਸ ਹੋਣੇ ਆ ਆਪਣੀ ਆਪਣੀਆਂ ਫੈਮਲੀਆਂ ਦੇ ਵਿੱਚ। ਚਲੋ ਆਪਾਂ ਅੱਜ ਸੈਟਰਡੇ ਆ, ਲਿਟਲ ਵਲੌਗ ਦੀ ਸ਼ੁਰੂਆਤ ਕਰਦੇ ਆ ਨਾ। ਵਲੌਗਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਮੇਰਾ ਤਾਂ ਬਸ ਆਹੀ ਕੰਮ ਹੁੰਦਾ ਆ, ਹਨਾ। ਤੇ ਮੈਂ ਅੱਜ ਨੌ ਵਜੇ ਆ ਗਈ ਸੀ, ਹਨਾ, ਕਿਉਂਕਿ ਸਾਰੀ ਫੈਮਿਲੀ ਘਰ ਆ ਤੇ ਹੁਣ ਸਾਰਾ ਤੇ ਮੈਮ ਬਾਹਰ ਗਏ ਆ, ਠੀਕ ਹੈ, ਕੁਝ ਗਿਫਟਸ ਲੈਣ। ਤੇ ਵੈਸੇ ਮੈਂ ਠੀਕ ਹੋ ਗਈ ਆ, ਲਿਟਲ ਰਹਿ ਗਿਆ ਆ। ਮੈਂ ਠੀਕ ਵੈਸੇ ਹੋ ਗਈ ਆ, ਪਰ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਤੇ ਬਸ ਠੀਕ ਹੋ ਗਈ ਆ। ਤੇ ਮੈਂ ਬਸ ਹੁਣ ਪ੍ਰੈਸ ਕਰਦੀ ਹਾਂ, ਠੀਕ ਹੈ। ਬਸ ਫਿਰ ਮੈਂ ਸ਼ਾਮ ਨੂੰ ਘਰ ਚਲ ਜਾਣਾ ਆ, ਠੀਕ ਹੈ। ਤੇ ਫਿਰ ਮੈਂ ਆਪਣੇ EMPLOYER ਦੇ ਘਰ ਜਾਊਂਗੀ, ਉਹਨਾਂ ਨੇ ਵੀ ਮੈਨੂੰ ਇਨਵਾਈਟ ਕੀਤਾ ਹੈ ਸ਼ਾਮ ਨੂੰ। ਬਸ ਇੱਦਾਂ ਦੀਆਂ ਗੱਲਾਂ ਬਾਤਾਂ। ਮੈਂ ਤੁਹਾਨੂੰ ਦੱਸਦੀ ਹਾਂ, ਜਿਹੜੇ ਆ ਬਿਸਕਿਟ ਹੈ ਨਾ, ਆਹ ਵਾਲੇ, ਮਤਲਬ ਆਹ ਆਹ ਵਾਲੇ ਤੇ ਜਾਂ ਇਹ ਇਹ ਵਾਈਟ ਵਨ ਤੇ ਉਹ ਬਰਾਊਨ ਵਾਲਾ ਬਿਸਕਿਟ, ਠੀਕ ਹੈ, ਉਹ ਮੈਂ ਘਰ ਪਏ, ਮੈਂ ਤੁਹਾਨੂੰ ਦਿਖਾਉਂਗੀ। ਤੇ ਮੈਂ ਸੋਰੀ ਪਹਿਲਾਂ ਦੱਸ ਦਵਾਂ, ਮੈਂ ਬ੍ਰੇਕ ਲਈ ਆ, ਮੈਂ ਕੌਫੀ ਚਾਹ ਪੀਣ ਲੱਗੀ ਆ। ਤੇ ਇਹ ਨਾ ਸਾਲ ਦੀ ਸਾਲ ਹੀ ਬਸ ਬਣਦੇ ਆ ਇਹ ਵਾਲੇ ਬਿਸਕਿਟ, ਮਤਲਬ ਜਦੋਂ ਕ੍ਰਿਸਮਿਸ ਇਹਨਾਂ ਦੀ ਹੁੰਦੀ ਆ ਨਾ, ਬਸ ਉਦੋਂ ਹੀ ਐਸੇ ਮੰਥ ਬਣਨੇ ਆ ਤੇ ਬਾਅਦ 'ਚ ਇਹ ਤੁਹਾਨੂੰ ਸਾਲ 'ਚ ਬਿਸਕਿਟ ਦਿਖੂਗੇ ਨਹੀਂ ਇਹ ਵਾਲੇ ਤੇ ਬਰਾਊਨ ਵਾਲੇ। ਪਰ ਉਹ ਹਨੀ ਵਾਲੇ ਹੁੰਦੇ ਆ, ਪਰ ਹੁੰਦੇ ਬਹੁਤ ਸਵਾਦ ਆ, ਜੰਮੀ ਹੁੰਦੇ ਆ। ਵੈਰੀ ਸਿੰਪਲ, ਮਤਲਬ ਬਹੁਤ ਸ- ਸੌਖੀ ਰੈਸਪੀ ਆ, ਮਤਲਬ ਅਸੀਂ ਇਸ ਮਤਲਬ ਬਣਾ ਸਕਦੇ ਆ, ਠੀਕ ਹੈ, ਕੋਈ ਵੀ ਇਨਸਾਨ ਬਣਾ ਸਕਦਾ ਹੈ। ਬਹੁਤ ਮਤਲਬ ਜਿੱਦਾਂ ਆਪਣੇ ਪੀਪੇ ਵਾਲੇ ਬਿਸਕੁਟ ਹੁੰਦੇ ਆ ਤੇ ਮਤਲਬ ਇਹ ਮੇਰੇ ਫੇਵਰੇਟ ਹੈਗੇ ਆ। ਮੈਨੂੰ ਇਹੀ ਗੱਲ ਦੀ ਹੁੰਦੀ ਆ ਜਦ ਕ੍ਰਿਸਮਿਸ ਆਉਂਦੀ ਆ ਨਾ, ਬਸ ਮੈਨੂੰ ਇਸ ਗੱਲ ਦਾ ਹੁੰਦਾ ਹੈ ਕਿ ਮੇਰੇ ਫੇਵਰੇਟ ਆ ਬਿਸਕਿਟ ਆ ਗਏ ਆ, ਹੈ ਨਾ। ਮਤਲਬ ਬੜੇ ਸਵਾਦ ਹੁੰਦੇ ਆ, ਬੜੇ ਯੰਮੀ ਹੁੰਦੇ ਆ, ਹੈ ਨਾ। ਮਤਲਬ ਉਹ ਨਾ ਜਿਹੜੇ ਦੂਸਰੇ ਬਰਾਊਨ ਵਾਲੇ ਹੁੰਦੇ ਆ, ਉਹ ਬਹੁਤ ਟੇਸਟੀ ਹੁੰਦੇ ਆ। ਤੇ ਸ਼ਾਇਦ ਮੈਂ ਕੱਲ੍ਹ ਨੂੰ ਆਪਣੀ ਫਰੈਂਡ ਦੇ ਨਾਲ ਬਣਾਉਂਗੀ, ਉਹਨੇ ਕਿਹਾ ਕਿ ਤੂੰ ਆ ਜਾਈਂ, ਉਹ ਸਾਊਥ ਇੰਡੀਅਨ ਦੀ ਆ, ਉਹਨੂੰ ਤਾਂ ਆਉਂਦੇ ਆ, ਹੈ ਨਾ। ਮੈਂ ਕਦੇ ਇੱਦਾਂ ਟਰਾਈ ਨਹੀਂ ਸੀ ਕੀਤੇ ਤੇ ਪਰ ਮੈਨੂੰ ਪਤਾ ਤਾਂ ਸੀਗਾ, ਹੈ ਨਾ, ਵੀ ਬਿਸਕਿਟ ਕਿੱਦਾਂ ਬਣਦੇ ਆ, ਪਰ ਮੈਂ ਕਦੇ ਟਰਾਈ ਨਹੀਂ ਸੀ ਕੀਤਾ, ਹੈ ਨਾ। ਤੇ ਹੁਣ ਕੱਲ੍ਹ ਨੂੰ ਸ਼ਾਇਦ ਮੈਂ ਉੱਥੇ ਜਾਵਾਂ, ਠੀਕ ਹੈ, ਜਾਂ ਬਿਸਕਿਟ ਬਣਵਾ ਕੇ ਲੈ ਕੇ ਆਉਂਗੀ। ਬੜੇ ਬਹੁਤ ਬੜੇ ਮਤਲਬ ਬਹੁਤ ਟੇਸਟੀ ਆ, ਮੈਂ ਦੱਸ ਨਹੀਂ ਸਕਦੀ। ਜਿਹੜੇ ਆਹ ਤਾਂ ਚੱਲ ਕੋਈ ਨਹੀਂ, ਫਿਰ ਵਾਈਟ ਵਾਲੇ ਆ, ਹੈ ਨਾ, ਬਸ ਥੋੜ੍ਹਾ ਜਿਹਾ ਫਲੇਵਰ ਮਤਲਬ ਹੁੰਦਾ ਆ। ਇਹ ਸੂਜੀ ਦੇ ਆ, ਪਤਾ ਨਹੀਂ, ਹਾਂ ਸੂਜੀ ਦੇ ਆ, ਆਟੇ ਦੇ ਸੂਜੀ ਦੇ। ਤੇ ਜਿਹੜੇ ਵਾਈਟ, ਜਿਹੜੇ ਬਰਾਊਨ ਵਾਲੇ ਆ ਨਾ, ਉਹ ਹਨੀ ਦੇ ਵਿੱਚ ਬਣਾਏ ਹੁੰਦੇ ਆ। ਮਤਲਬ ਉਹ ਯਮ ਯਮ ਪੂਰਾ ਸਵਾਦ ਆਉਂਦਾ ਚਾਹ ਦੇ ਨਾਲ ਦਾ। ਪਤਾ ਨਹੀਂ, ਮਤਲਬ ਬਹੁਤ ਐਕਸਪੈਂਸਿਵ ਆ, ਬਾਰਾਂ ਰੁਪਏ, ਬਾਰਾਂ ਯੂਰੋ, ਮਤਲਬ ਬਾਰਾਂ ਰੁਪਏ ਕਿੱਲੋ ਆ ਇੱਥੇ ਉਹ ਵਾਲੇ ਬਿਸਕਿਟ। ਤੇ ਸੁਪਰ ਮਾਰਕੀਟਾਂ ਦੇ ਵਿੱਚ ਬਹੁਤ ਮਹਿੰਗੇ ਲੱਗੇ ਹੋਏ ਆ, ਬੇਕਰੀ 'ਤੇ ਬਾਰਾਂ ਯੂਰੋ ਦੇ ਯੂਰਪਾ ਤੋਂ, ਹੈ ਨਾ। ਤੇ ਮੈਂ ਤਾਂ ਬਹੁਤ ਢੋਂਦੀ ਰਹਿੰਦੀ, ਮੇਰਾ ਤਾਂ ਘਰ ਕਿੰਨੇ ਪਏ ਆ, ਹੈ ਨਾ, ਲਿਆ ਲਿਆ ਕੇ ਮਤਲਬ ਇੱਦਾਂ ਖਾਂਦੀ ਰਹਿੰਦੀ ਹਾਂ। ਇੱਥੇ ਵੀ ਬਹੁਤ ਪਏ ਹੁੰਦੇ ਆ। ਤੇ ਬਸ ਇਹੀ ਮੈਨੂੰ ਮਤਲਬ ਫੇਵਰੇਟ ਆ ਮੇਰੇ ਜਾਂ ਕ੍ਰਿਸਮਿਸ ਆਉਂਦੀ ਆ, ਹੋਰ ਤਾਂ ਮੈਨੂੰ ਕੁਛ ਨਹੀਂ। ਚੋਕਲੇਟਸ ਵਗੈਰਾ ਪਈਆਂ, ਠੀਕ ਹੈ। ਤੇ ਇਹ ਵੀ ਕਿਹਾ ਸੀ ਮੈਮ ਨੇ, ਕਿਹਾ ਸੀਗਾ ਘਰ ਲੈ ਜਾਈਂ, ਠੀਕ ਹੈ, ਤੇ ਕਿਨ ਖਾਣੀਆਂ ਆ, ਤੇ ਸਾਰੀਆਂ ਇੱਦਾਂ ਪਈਆਂ ਆ। ਪਰ ਮੈਂ ਕਿੰਨਾ ਕੁ ਖਾ ਲੈਣਾ ਆ ਇਕੱਲੇ ਬੰਦੇ ਨੇ, ਹੈ ਨਾ, ਉਹੀ ਬਸ everyday sweet sweet sweet, ਹੈ ਨਾ, ਕਿੰਨਾ ਕੁ ਖਾ ਲੈਣਾ ਆ। ਇੰਨੀਆਂ ਸਾਰੀਆਂ ਚੋਕਲੇਟਸ ਅੱਜ ਮੈਂ ਵੀ ਲੈ ਕੇ ਆਈ ਹਾਂ ਸੁਪਰ ਮਾਰਕੀਟ। ਮੈਂ ਸੋਚਿਆ ਚੱਲ ਮੈਂ ਉੱਥੇ ਘਰ ਮਤਲਬ ਬਾਹਰ ਕਿਸੇ ਨੂੰ ਦੇ ਦੂੰਗੀ ਹੋਰ, ਹੈ ਨਾ। ਤਾਂ ਕਰਕੇ ਬਸ ਇੱਦਾਂ ਦੀਆਂ ਮੇਰੇ ਕੋਲ ਤਾਂ ਲੋਕੋ ਜੀ ਗੱਲਾਂ ਬਾਤਾਂ, ਹੋਰ ਕੋਈ ਗੱਲਬਾਤ ਨਹੀਂ ਮੇਰੇ ਕੋਲ ਤਾਂ ਹੈਗੀ, ਠੀਕ ਹੈ। ਤੇ ਮੈਂ ਤੁਹਾਨੂੰ ਇਹ ਨਹੀਂ ਹੈਗਾ ਕਿ ਕੈਮਰਾ ਚੱਕ ਕੇ ਇੱਧਰ ਦਿਖਾ ਸਕਦੀ ਹਾਂ, ਇੱਧਰ ਦਿਖਾ ਸਕਦੀ ਹਾਂ। ਬਸ ਮੈਂ ਇੱਕ ਥਾਂ ਬੈਠੀ ਹਾਂ, ਠੀਕ ਹੈ, ਇਹੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੀ ਹਾਂ। ਪੁੱਛਣਾ ਤਾਂ ਕੁਛ ਪੁੱਛ ਸਕਦੇ ਹੋ, ਠੀਕ ਹੈ, ਕਮੈਂਟਸ ਦੇ ਵਿੱਚ। ਤੇ ਬਸ ਮੈਂ ਆਪਣੀ ਇਹ ਚਾਹ ਪੀਊਂਗੀ, ਠੀਕ ਹੈ, ਉਸ ਤੋਂ ਬਾਅਦ ਫਿਰ ਪ੍ਰੈਸ ਕਰਨ ਲੱਗੂਗੀ। ਤੁਸੀਂ ਦੇਖ ਸਕਦੇ ਪ੍ਰੈਸ ਮੇਰੀ ਉੱਧਰ ਆ, ਨਾ। ਤਾਂ ਕਰਕੇ ਹੁਣ ਮੇਰਾ ਰੈਸਟ ਟਾਈਮ ਹੋਇਆ ਆ।
ਅਤੇ ਮੈਨੂੰ ਤੁਹਾਨੂੰ ਪਤਾ ਮੈਨੂੰ ਇੱਦਾਂ ਦੀ ਆਦਤ ਨਹੀਂ ਹੈ ਕਿ ਮੈਂ ਸ਼ੁਰੂ ਤੋਂ ਕਿਹਾ ਕਿ ਮੈਂ ਬਹੁਤ ਸਿੰਪਲ ਜਿਹੀ ਹਾਂ, ਮੈਨੂੰ ਇੱਦਾਂ ਆਦਤ ਨਹੀਂ ਹੈਗੀ ਕਿ ਉੱਥੇ ਕੈਮਰਾ ਚੱਕਣਾ ਜਾਂ ਉੱਥੇ ਚੱਕਣਾ ਜਾਂ ਫਰੀਡਮ ਹੁੰਦੀ ਹੈ ਨਾ ਬੰਦੇ ਦੀ, ਫਿਰ ਬੰਦਾ ਆਟੋਮੈਟਿਕ ਹੀ ਬੰਦਾ ਆਪਣੇ ਆਪ ਹੀ ਬਣਾਉਣਾ ਮਤਲਬ ਵੀਡੀਓ ਬਣਾਉਂਦਾ ਆ। ਹਜੇ ਇੰਨੀ ਫਰੀਡਮ ਨਹੀਂ ਹੈਗੀ। ਇਹ ਲੋ ਮਤਲਬ ਇਹ ਹੋਰ ਲੋਕ ਹੈ ਨਾ, ਇਹ ਕਿਹੜੇ ਆਪਣੀ ਕੰਟਰੀ ਦੇ ਲੋਕ ਹੈ ਜਾਂ ਆਪਣੀ ਮਤਲਬ ਹੈਗੇ ਆ ਹੈ ਨਾ, ਜਾਂ ਕੋਈ ਰਿਸ਼ਤੇਦਾਰ ਹੈਗਾ ਆ, ਮਤਲਬ ਤੁਹਾਨੂੰ ਪਤਾ ਨਾ ਗੋਰੇ ਤਾਂ ਗੋਰੇ ਹੁੰਦੇ ਆ। ਹੈ ਕਰਕੇ ਅਤੇ ਪੁੱਛਦੇ ਸੀਗੇ, ਇਹਨਾਂ ਨੇ ਵੀ ਇਮੀਟੇਸ਼ਨ ਦਿੱਤਾ ਹੈ ਮੈਨੂੰ। ਉਹ ਕਹਿ ਰਿਹਾ ਕਿ ਤੁਸੀਂ ਸਾਡੇ ਮਤਲਬ ਜਾਣਾ ਹੈ, ਇਹਨਾਂ ਨੇ ਮਤਲਬ ਖਾਣੇ 'ਤੇ ਜਾਣਾ ਕ੍ਰਿਸਮਸ 'ਤੇ, ਇਹਨਾਂ ਨੇ ਆਪਣੀ ਸਿਸਟਰ ਦੇ ਮਤਲਬ ਸਰ ਨੇ ਆਪਣੀ ਸਿਸਟਰ 'ਤੇ ਜਾਣਾ ਆ, ਤਾਂ ਕਰਕੇ ਉਹ ਕਹਿੰਦੇ ਤੂੰ ਸਾਡੇ ਨਾਲ ਮਤਲਬ ਪਰਸਨਲੀ ਉਹਨਾਂ ਨੇ ਮੈਨੂੰ ਕਿਹਾ ਆ ਤੂੰ ਜਾਣਾ ਆ, ਠੀਕ ਹੈ। ਮੈਂ ਸ਼ਾਇਦ ਦੇਖੂੰਗੀ, ਮੈਂ ਟਰਾਈ ਕਰੂੰਗੀ, ਠੀਕ ਹੈ। ਅਤੇ ਫਿਰ ਜਿਹੜੇ ਮੇਰੇ ਪਹਿਲੇ ਇੰਪਲੋਇਰ ਆ ਉਹਨਾਂ ਨੇ ਵੀ ਅੱਜ ਮਤਲਬ ਮਤਲਬ ਦੂਜੀ ਮੈਡਮ ਦੇ ਘਰ, ਛੋਟੀ ਮੈਂ ਉਹਨਾਂ ਨੇ ਬੇਟੀ ਦੇ ਜਾਣਾ ਆ ਸਾਰੀ ਫੈਮਿਲੀ, ਅਤੇ ਉੱਥੋਂ ਵੀ ਮੈਨੂੰ ਇਹ ਮਤਲਬ ਇਨਵਾਈਟ ਕੀਤਾ ਕਿ ਤੂੰ ਜ਼ਰੂਰ ਆਉਣਾ ਆ, ਠੀਕ ਹੈ। ਮੈਂ ਦੇਖਦੀ ਹਾਂ ਮੈਂ ਕਿਆ ਕਰਨਾ, ਉੱਥੋਂ ਚਰਚ 'ਚ ਵੀ ਸੈਲੀਬ੍ਰੇਟ ਕਰਨਾ, ਚਰਚ 'ਚ ਵੀ ਪ੍ਰੋਗਰਾਮ ਹੈ, ਕੱਲ੍ਹ ਵੀ ਚਰਚ 'ਚ ਪ੍ਰੋਗਰਾਮ ਹੈ, ਠੀਕ ਹੈ, ਮਤਲਬ ਉੱਥੇ ਵੀ ਸੈਲੀਬ੍ਰੇਟ ਕਰਨਾ। ਇਹ ਯਾਰ ਮਤਲਬ ਮੈਂ ਕਹਿੰਦੀ ਹਾਂ ਕਿ ਫੈਸਟੀਵਲ ਕਰਨੇ ਚਾਹੀਦੇ, ਹਰ ਇੱਕ ਧਰਮ ਦਾ ਮਤਲਬ ਵੱਖੋ ਵੱਖ ਨਜ਼ਾਰਾ ਹੁੰਦਾ ਆ, ਰਿਸਪੈਕਟ ਕਰਨੀ ਚਾਹੀਦੀ ਅਤੇ ਇੰਜੋਏ ਕਰਨਾ ਚਾਹੀਦਾ। ਪਤਾ ਲੱਗਦਾ ਕਿ ਅਸੀਂ ਕਿੱਦਾਂ ਮਤਲਬ ਕਿੰਨੇ ਕਿੰਨੇ ਮਤਲਬ ਕਿ ਜਿੱਦਾਂ ਅਸੀਂ ਮਤਲਬ ਖਾਣਾ ਟਰਾਈ ਕਰਦੇ ਹਾਂ, ਸਾਨੂੰ ਜਾਣਾ ਚਾਹੀਦਾ, ਸਾਨੂੰ ਫੈਸਟੀਵਲ ਇੰਜੋਏ ਕਰਨਾ ਚਾਹੀਦਾ। ਇਹ ਨਾ ਦੇਖੋ ਕਿ ਉਹ ਫਲਾਨਾ ਕ੍ਰਿਸਚਨ ਆ ਜਾਓ, ਨਹੀਂ ਯਾਰ ਇੰਜੋਏ ਕਰੋ ਹੈ ਨਾ, ਇਸ ਧਰਤੀ 'ਤੇ ਆਇਆ ਸਿਰਫ ਇੰਜੋਏ ਕਰਨ ਲਈ ਆਇਆ ਹੈ ਨਾ। ਮਤਲਬ ਇੱਕ ਦੂਸਰੇ ਦੀ ਰਿਸਪੈਕਟ ਕਰੋ, ਅੱਗੇ ਵੱਧ ਕੇ ਹੈ ਨਾ ਅਗਲੇ ਨੂੰ ਹੱਲਾਸ਼ੇਰੀ ਦਿਓ। ਮੇਰੇ ਤਾਂ ਇੱਦਾਂ ਹੁੰਦਾ ਆ। ਅਤੇ ਕ੍ਰਿਸਮਸ ਦੇ ਟਰੀ ਵੀ ਇਹਨਾਂ ਨੇ ਬਣਾਏ ਹੋਏ ਆ, ਮੈਂ ਪਰ ਇੰਨੇ ਵਧੀਆ ਨਹੀਂ ਹਜੇ ਵਿਚਾਰੇ ਦੇ ਬਣੇ ਨਹੀਂ। ਤੁਹਾਨੂੰ ਪਤਾ ਕਿ ਮੈਮ ਤਾਂ ਮੇਰੀ ਬਹੁਤ ਬਿਜ਼ੀ ਰਹਿੰਦੀ ਆ ਹੈ ਨਾ, ਮਤਲਬ ਉਹ ਤਾਂ ਅੰਬੈਸਡਰ ਆ, ਅਤੇ ਮੈਨੂੰ ਪਤਾ ਨਹੀਂ ਕਿੱਦਾਂ ਇਹਨਾਂ ਨੇ ਕੀ ਇਹਨਾਂ ਦਾ ਹਿਸਾਬ ਕਿਤਾਬ ਹੈ ਨਾ। ਜਿੱਥੇ ਪਹਿਲੇ ਇੰਪਲੋਇਰ ਸੀ ਉਹਨਾਂ ਨਾਲ ਤਾਂ ਬਣਾ ਲੈਂਦੇ ਸੀ, ਇੱਥੇ ਦੋ ਛੋਟੇ ਛੋਟੇ ਬੱਚੇ ਆ, ਫਿਰ ਉਹ ਜਿੱਦ ਕਰਦੇ ਅਸੀਂ ਬਣਾਉਣੇ ਆ, ਨਾਈਟ ਨੂੰ ਬਣਾਉਣੇ ਆ, ਪਰ ਬਣਾਉਂਦੇ ਹੈ ਨਹੀਂ, ਉਹ ਦੋ ਕੁ ਲਗਾਉਂਦੇ ਆ ਗੁੱਡੀਆਂ ਪਟੋਲੇ ਬਸ, ਫਿਰ ਅਸੀਂ ਕਹਿ ਦਿੰਦੇ ਆ ਟਾਈਡ ਹੋ ਗਏ ਹੈ ਨਾ, ਤਾਂ ਕਰਕੇ ਬਸ ਇੱਦਾਂ ਦੀਆਂ ਗੱਲਾਂ ਬਾਤਾਂ ਆ। ਮੈਂ ਕ੍ਰਿਸਮਸ ਦਾ ਟਰੀ ਵੀ ਤੁਹਾਨੂੰ ਦਿਖਾ ਦੂੰਗੀ, ਜਾਂ ਫਿਰ ਹੁਣ ਮੈਨੂੰ ਛੁੱਟੀਆਂ ਹੋਣੀਆਂ ਆ, ਵੈਸੇ ਸੰਡੇ ਦੀ ਤਾਂ ਹੁੰਦੀ ਆ, ਮੰਡੇ ਆ ਟਿਊਜ਼ਡੇ ਦੀ ਹੈਗੀ ਆ, ਪਰ ਮੈਂ ਇਹਨਾਂ ਨੂੰ ਕਿਹਾ, ਕਹਿੰਦੇ ਸਾਡੇ ਨਾਲ ਚੱਲੀ, ਅਤੇ ਬੋਕਸਿੰਗ ਡੇ ਵੀ ਛੱਬੀ ਤਰੀਕ ਨੂੰ ਆਉਂਦਾ ਅਤੇ ਉਹ ਕਹਿੰਦੇ ਆ ਕਿ ਅਸੀਂ ਜਾਣਾ ਆ ਬੱਚਿਆਂ ਨੂੰ ਲੈ ਕੇ ਹੈ ਨਾ ਕ੍ਰਿਸਮਸ ਮਾਰਕੀਟ 'ਤੇ, ਕਿ ਤੂੰ ਸਾਡੇ ਨਾਲ ਚੱਲੀ, ਸ਼ਾਇਦ ਮੈਂ ਜਾਵਾਂ ਹੈ ਨਾ। ਪਰ ਅਜੇ ਪਤਾ ਪਤਾ ਕੋਈ ਨਹੀਂ ਹੈਗਾ, ਮੈਂ ਜਵਾਬ ਹੀ ਦੇ ਦਿੰਦੀ ਹੁੰਦੀ ਹਾਂ ਨਾ, ਉਹ ਕਿਉਂਕਿ ਇਹਨਾਂ ਨਾਲ ਜਾ ਕੇ ਗੋਰਿਆਂ ਨਾਲ ਜਾ ਕੇ ਬੋਰਿੰਗ ਜਿਹੀ ਫੀਲ ਹੁੰਦੀ ਰਹਿੰਦੀ ਆ, ਮਤਲਬ ਇੱਦਾਂ ਆਪਣੇ ਸੋ ਅਸੀਂ ਤਾਂ ਨੱਠ ਕੇ ਰੌਲਾ ਪਾਉਂਦੇ ਚੁੱਪ ਚਪੀਤੀ ਰਹਿਣਾ ਇੱਦਾਂ ਹੈ ਨਾ, ਮਤਲਬ ਕੀ ਖਾਣਾ ਕੀ ਨਹੀਂ ਖਾਣਾ। ਮੈਨੂੰ ਹੁਣ ਇਹ ਮੈਨੂੰ ਇਹ ਟੈਨਸ਼ਨ ਪੈ ਗਈ ਆ, ਮਤਲਬ ਇਹ ਕਹਿੰਦੇ ਪੱਚੀ ਤਰੀਕ ਨੂੰ ਸਾਡੇ ਨਾਲ ਤੂੰ ਜ਼ਰੂਰ ਜਾਣਾ ਆ, ਪਰ ਮੈਂ ਸੋਚਦੀ ਹਾਂ ਮੈਂ ਉੱਥੇ ਜਾ ਕੇ ਖਾਊਂਗੀ ਕਿਆ ਹੈ ਨਾ। ਮਤਲਬ ਸਾਡੇ ਵਰਗਾ ਤਾਂ ਗੋਰਿਆਂ ਨੂੰ ਦੇਖ ਦੇਖ ਕੇ ਮੈਂ ਤਾਂ ਰੱਜ ਜੂੰਗੀ, ਇੰਨੀਆਂ ਸੋਹਣੀਆਂ ਡਰੈਸਾਂ ਪਾਈਆਂ ਹੋਣੀਆਂ ਨਾ, ਮੈਂ ਤਾਂ ਚੱਲ ਫੇਰ ਸਿੰਪਲ ਜਿਹੇ ਬਣ ਕੇ ਜਾਊਂਗੀ ਹੈ ਨਾ, ਅਤੇ ਮਤਲਬ ਉਹਨਾਂ ਨੂੰ ਦੇਖ ਕੇ ਹੀ ਮੇਰਾ ਤਾਂ ਢਿੱਡ ਭਰ ਜਾਣਾ, ਮੈਂ ਖਾਣਾ ਕਿੱਥੋਂ ਲੰਘਣਾ ਆ ਹੈ ਨਾ। ਮਤਲਬ ਇੱਦਾਂ ਹੁੰਦਾ ਹੀ ਆ, ਮਤਲਬ ਅਸੀਂ ਮਤਲਬ ਇਹ ਲੋਕੀ ਮਤਲਬ ਬਹੁਤ ਅੱਛੇ ਆ, ਗੋਰੇ ਲੋਕ ਬਹੁਤ ਅੱਛੇ ਹੁੰਦੇ ਆ, ਸਿੰਪਲ ਹੁੰਦੇ ਆ ਅਤੇ ਮਤਲਬ ਬਹੁਤ ਜ਼ਿਆਦਾ ਹੁੰਦੇ ਆ, ਨਾਈਸ ਹੁੰਦੇ ਆ। ਚਲੋ ਠੀਕ ਹੈ, ਹੁਣ ਮੈਂ ਚਾਹ ਚੂਹ ਪੀ ਲਵਾਂ, ਠੀਕ ਹੈ, ਫਿਰ ਆ ਜਾਣਾ ਆ ਅਤੇ ਮੇਰੀ ਪ੍ਰੈਸ ਕਰਨ ਵਾਲੀ ਪਈ ਆ, ਟਾਈਮ ਸਿਰ ਘਰ ਜਾਣਾ ਆ ਅਤੇ ਇੰਪਲੋਇਰ ਦੇ ਘਰ ਵੀ ਜਾਣਾ ਆ, ਅਤੇ ਬਸ ਆਪਣੇ ਲਈ ਵੀ ਸਮਾਨ ਸਮੂਨ ਮਾੜਾ ਜਿਹਾ ਖਰੀਦਣਾ, ਠੀਕ ਆ। ਉੱਥੋਂ ਫੁੱਲ ਬੂਟੇ ਲੈਣ ਜਾਣਾ ਮਾਰਕੀਟ, ਤੁਹਾਨੂੰ ਪਤਾ ਮੈਨੂੰ ਫੁੱਲ ਮਤਲਬ ਬਹੁਤ ਪਸੰਦ ਹੈ ਅਤੇ ਮੈਡਮ ਨੂੰ ਦੇਣ ਨੂੰ, ਤਾਂ ਕਰਕੇ ਫਿਰ ਜਾਣਾ। ਚਲੋ ਠੀਕ ਹੈ, ਮਿਲਦੀ ਅਗਲੇ ਵਿੱਚ ਤੱਕ, ਬਾਏ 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 ਲੋਕੋ ਜੀ।